ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਅੱਗੇ ਅਰਦਾਸ ਕਰਦੇ ਬਈ ਸਭ ਦਾ ਘਰ ਪਰਿਵਾਰ ਤੰਦਰੁਸਤ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਤੇ ਕਬੂਤਰ ਲੱਗੇ ਸਾਂਭਣ ਬਈ, ਇਹ ਸੌਂਤ ਲੱਗਿਆ ਲਾਉਣ, ਠੀਕ ਹੈ। ਤੇ ਲੈ ਤੁਹਾਨੂੰ ਭਰਾਵਾਂ ਨੂੰ ਦਿਖਾ ਵੀ ਦਿੰਦਾ ਵੀ ਕਿੰਨੀ ਕੁ ਲਾਉਣੀ ਆ, ਕੀ ਗੱਲਬਾਤ ਹੈ, ਕਿਉਂਕਿ ਤਰਤਾਲੀ ਦਾ ਟੈਂਪਰੇਚਰ ਆ ਬਈ ਪਰਸੋਂ, ਠੀਕ ਹੈ। ਬਾਹਲੀ ਨਹੀਂ ਆਪਾਂ ਲਾਉਂਦੇ, ਆ ਕਣਕ ਦੇ ਦਾਣੇ ਜਿੰਨੀ ਹੋਊਗੀ ਮਸਾਂ ਹੀ, ਠੀਕ ਹੈ। ਤੇ ਪਾਣੀ ਆਪਾਂ ਅੱਧਾ ਗਲਾਸ ਕਰ ਰੱਖਿਆ, ਠੀਕ ਆ। ਵੱਧ 'ਚ ਹੀ ਕਰਾਂਗੇ, ਘੱਟ 'ਚ ਨਹੀਂ ਪਾਉਂਦੇ, ਠੀਕ ਹੈ। ਵੱਧ 'ਚ ਹੀ ਭਿਉਣੀ ਚਾਹੀਦੀ ਆ ਬਈ, ਘੱਟ 'ਚ ਨਹੀਂ ਕਰਦੇ, ਕਿਉਂਕਿ ਸਿਰਫ ਪਤਲੀ ਜਿਹੀ ਲਾਵਾਂਗੇ ਬਈ, ਠੀਕ ਆ। ਵੈਸੇ ਤਾਂ ਪਹਿਲਾਂ ਮੈਂ ਜਲਾਬ ਹੀ ਕਰਨ ਲੱਗਿਆ ਸੀ, ਪਰ ਮੈਂ ਬਹੁਤ ਭਾਈਆਂ ਦੇ ਕਮੈਂਟ ਸੀ ਰਸੌਂਤ ਰਸੌਂਤ ਦਾ ਬਈ ਸਹੀ ਨਹੀਂ, ਸਹੀ ਨਹੀਂ ਦੱਸਦਾ, ਸਹੀ ਨਹੀਂ ਦੱਸਦਾ, ਠੀਕ ਆ। ਅੱਜ ਬਈ ਕਬੂਤਰ ਆਪਣੇ ਤੇ ਬਦਾਮਾਂ ਵਾਲਾ ਦਿਨ ਹੈ, ਠੀਕ ਹੈ। ਆ ਤੁਹਾਡੇ ਸਾਹਮਣੇ ਰੰਗ ਬਦਲੀ ਜਾਂਦਾ, ਆਹ ਦੇਖ ਲਓ ਰੰਗ ਬਦਲੀ ਜਾਂਦਾ ਬਈ। ਤੇ ਇੰਨਾ ਕੀ ਲਾਵਾਂਗੇ, ਕਿੰਨਾ ਰੰਗ ਬਦਲ ਗਿਆ ਨਾ, ਇਹਨੂੰ ਵੀ ਪਤਲਾ ਕਰ ਲਾਂਗੇ, ਠੀਕ ਹੈ। ਇਦੋਂ ਵੱਧ ਨਹੀਂ ਲਾਉਂਦੇ। ਹਿਸਾਬ ਲਾ ਲਓ ਹੁਣ ਤੁਸੀਂ ਆਪ ਕਿੰਨੀ ਕੁ ਜ਼ਿਆਦਾ ਗਾੜ੍ਹੀ ਹੈ, ਠੀਕ ਹੈ। ਇਹਦੇ 'ਚ ਥੋੜ੍ਹਾ ਜਿਹਾ ਪਾਣੀ ਹੋਰ ਆਪਾਂ ਪਾਵਾਂਗੇ, ਇੱਕ ਮਿੰਟ ਵੇਟ। ਆਹ ਦੇਖੋ ਬਈ, ਕਣਕ ਦੇ ਦਾਣੇ ਜਿੰਨੀ ਵੀ ਪਾਈ ਸੀ, ਫੇਰ ਵੀ ਰੰਗ ਕਿੰਨਾ ਚੇਂਜ ਕਰ ਗਈ, ਠੀਕ ਆ। ਸੋ ਆਪਾਂ ਇੰਨੀ ਜ਼ਿਆਦਾ ਗਾੜ੍ਹੀ ਨਹੀਂ ਲਾਉਣੀ ਬਈ, ਠੀਕ ਆ। ਪੰਦਰਾਂ ਕੁ ਐਮ ਐਲ ਹੀ ਲਾਵਾਂਗੇ ਆਪਾਂ। ਆਹ ਦੇਖ ਲਓ, ਠੀਕ ਹੈ ਬਈ। ਠੰਡੀ ਬਹੁਤ ਹੁੰਦੀ ਹੈ, ਜਾਨਵਰ ਨੂੰ ਠਾਰ ਦਿੰਦੀ ਹੈ ਜਮਾਂ ਇਹ। ਅਤੇ ਆਪਾਂ ਲਾਉਣੇ ਆ ਅਤੇ ਦਿਖਾਉਣਾ ਤੁਹਾਨੂੰ ਮੈਂ। ਦੇਖੋ ਪੰਦਰਾਂ ਕੁ ਐਮ ਐਲ ਹੀ ਆ, ਠੀਕ ਹੈ, ਕਿਉਂਕਿ ਥੋੜ੍ਹੀ ਮੋਟੀ ਆਹ ਹਵਾ ਜੀ ਹੈ, ਇਹ ਵੀ ਕੱਢ ਦੇ। ਪੂਰੀ ਪੰਦਰਾਂ ਕੁ ਐਮ ਐਲ ਹੀ ਲਾਵਾਂਗੇ ਆਪਾਂ, ਜ਼ਿਆਦਾ ਨਹੀਂ ਲਾਉਂਦੇ। ਅਤੇ ਆ ਜਾਓ ਹੁਣ ਤੁਹਾਨੂੰ ਦਿਖਾਉਣਾ ਲਾ ਕੇ। ਅਤੇ ਲੈ ਮਿੱਤਰੋ, ਇਹਨੂੰ ਲੱਗਿਆ ਆਪਾਂ ਲਾਉਣ, ਮੈਂ ਖਾਲੀ ਹੈ। ਅੱਜ ਆ ਬਦਾਮਾਂ ਵਾਲਾ ਟਾਈਮ ਖੁੱਲ੍ਹੇ ਦਾ, ਠੀਕ ਆ, ਤਾਂ ਕਰਕੇ ਬਈ ਇਹਨੂੰ ਅੱਠ ਕੁ ਵਜੇ ਲਾਉਣ ਲੱਗਿਆ, ਲੇਟ ਹੋ ਗਏ।
ਤੇ ਲੈ ਮਿੱਤਰੋ, ਆ ਕਬੂਤਰੀ ਨੂੰ ਰੱਖ ਤੇ ਬਾਈ ਖੁੱਲੇ ਬਦਾਮ ਅੱਜ, ਠੀਕ ਆ। ਤੇਰਾਂ ਚੌਦਾਂ ਬਦਾਮ ਪਾਏ ਆ ਇਹਨੂੰ।
ਪੰਜ ਦੇਣਾ ਉਸਤਾਦ।
ਹਾਂ, ਤੇ ਇੱਕ ਥੱਲੇ ਜਿਹੜੀ ਰਸੌਂਤ ਵਾਲੀ ਆ, ਰਸੌਂਤ ਗਈ ਖਿੱਚ, ਆਰਾਮ ਨਾਲ ਆਰਾਮ ਨਾਲ, ਕੰਨੀ ਨਾ ਤੋੜ ਦੇ।
ਫਿਰ ਕਬੂਤਰੀ ਫੜੋ ਪਰ ਹਟ ਹਟ ਜਾ ਪਰ ਪਰ ਹਟ ਪਰ ਹਟ ਹਟ ਜਾ।
ਇਹ ਬਾਹਲੀ ਚੰਦਰੀ ਆ ਭੈਣ ਚੋਦ। ਤੇ ਇਹਨੂੰ ਬਈ ਪੰਜ ਐਮ ਐਲ ਪਾਣੀ ਦੇਣ ਲੱਗਿਆ, ਉਦੋਂ ਬਾਅਦ ਇਹਨੂੰ ਪਾਵਾਂਗੇ ਬਦਾਮ ਇਹਨੂੰ ਵੀ ਖੁੱਲੇ, ਠੀਕ ਆ।
ਚੱਲ ਛੱਡ ਦੇ
ਛੱਡ ਦੇ ਇਹਨੂੰ, ਥੱਲੇ ਛੱਡ ਦੇ। ਤੇ ਬਾਕੀ ਜੋ ਕੁਝ ਵੀ ਕਰਾਂਗੇ ਤੁਹਾਡੇ ਸਾਹਮਣੇ ਅੱਗੇ ਵੀਡੀਓ 'ਚ ਦੱਸਾਂਗੇ। ਰਸੌਂਤ ਦਾ ਤੁਹਾਨੂੰ ਦੱਸਤਾ ਬਈ, ਲਾਈ ਸੀ ਘੰਟੇ 'ਚ ਖਿੱਚ ਗਈ ਬਾਈ ਇਹ, ਠੀਕ ਆ। ਤੇ ਹੁਣ ਇਹਨਾਂ ਨੂੰ ਪਾਏ ਨੇ ਖੁੱਲੇ ਬਾਈ, ਦਸ ਸਾਢੇ ਦਸ ਹੋ ਗਏ। ਤੇ ਹੁਣ ਇਹਨੂੰ ਖੁੱਲੇ ਬਦਾਮ ਧਰੇ ਨੇ, ਦੇਖਦੇ ਆ ਕਿੰਨੇ ਖਾਂਦੀ ਆ, ਜਿੰਨੇ ਖਾਣੇ ਹੋਏ ਖਾ ਲੂਗੀ। ਤੇ ਬਸ ਪੰਦਰਾਂ ਕੁ ਮਿੰਟਾਂ ਤੱਕ ਇਹਨੂੰ ਧਰ ਦਾਂਗੇ। ਮਿੱਤਰੋ, ਆਹ ਨਵੇਂ ਨੇ ਬਾਈ ਜਿਹੜੇ ਕੱਢਣ ਵਾਲੇ ਆ, ਹੁਣ ਕੱਢਾਂਗੇ। ਗਰਮੀ ਮਾੜਾ ਮੋਟਾ ਰੱਬ ਹੁਣ ਸੈੱਟ ਹੋਣ ਲੱਗ ਗਿਆ, ਠੀਕ ਆ। ਇਹਨਾਂ ਸਾਰਿਆਂ ਨੂੰ ਗੁੜ ਦੇਤਾ, ਇਹ ਸਾਰੇ ਕੱਢਣ ਵਾਲੇ ਨੇ। ਕੁਛ ਕੁ ਪੱਲੀ ਸਾਫ਼ ਨੇ, ਇੱਕ ਦੋ ਬੱਚੇ ਨੇ ਵਿੱਚ। ਕੱਲ੍ਹ ਨੂੰ ਇਹਨਾਂ ਨੂੰ ਦੇਖਾਂਗੇ ਕੀ ਕਰਦੇ ਆ ਛੱਡ ਕੇ। ਤੇ ਬਾਕੀ ਵੀਡੀਓ ਨਾਲ ਬਣੇ ਰਹੋ, ਕਰਦੇ ਆ ਅੱਗੇ ਗੱਲਬਾਤ। ਚਲੋ ਆ ਨਾਗਣੀ ਤੇ ਮੋਹਿਤ ਲੱਗ ਰਿਹਾ ਬਦਾਮ ਕੱਟਣ ਬਈ।
ਦੱਬ ਦੇ ਹੁਣ। ਖੜ ਜਾ, ਕਿੰਨੇ ਕੱਟ ਦੇ
ਤੇ ਇੱਕ ਚੈਨਲ ਵੀ ਆਪਣੇ ਆ ਮੁੰਡੇ ਦਾ, ਠੀਕ ਆ, ਯਾਰ kabooterbaz, ਤੇ ਉਹਨੂੰ ਵੀ ਜਰੂਰ ਸਾਰੇ ਭਰਾ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਬਾਈ।
ਇੱਕ ਤਾਂ ਆਹ।
ਬਾਈ ਮੋਰ ਦੀਆਂ ਵੀਡੀਓ ਬਹੁਤ ਪਾਈਆਂ ਹੋਈਆਂ, ਜਾਂਦਾ ਹੁੰਦਾ ਉਹਨਾਂ ਨਾਲ ਵੀ ਬਾਜੀ ਤੇ। ਤੇ ਲੱਗ ਰਿਹਾ ਹੁਣ ਬਦਾਮ ਕੱਟਣ।
ਤੇਰੇ ਹੀ ਕੱਟਣਾ ਉਸਤਾਦ ਉਹਦੀ ਕਬੂਤਰੀ।
ਹਾਂ, ਤੇ ਲੈ ਮਿੱਤਰੋ, ਪਾਉਣ ਲੱਗਿਆ ਬਦਾਮ ਦੂਜੀ ਨੂੰ ਵੀ, ਠੀਕ ਆ। ਖੁੱਲੇ ਧਰਨ ਲੱਗਿਆ ਇਹਨਾਂ ਨੂੰ ਬਾਈ। ਇੱਕ ਨੂੰ ਪਾਤੇ ਤੇ ਇੱਕ ਨੂੰ ਰਹਿੰਦੇ ਸੀ, ਤੇ ਉਹਨੂੰ ਵੀ ਲੱਗਿਆ ਪਾਉਣ। ਤੇ ਲੱਗੇ ਆ ਬਾਈ ਦੋਹਾਂ ਨੂੰ ਸਾਂਭਣ। ਆਇਆ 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 ਪੁੱਤ ਓਏ, ਆਇਆ ਮੋਟੋ, ਆਇਆ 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 ਮੋਟੋ, ਆਇਆ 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 ਆਇਆ। ਥੋੜੇ ਜਿਹੇ ਨਾ ਆਪਣੇ ਜਾਨਵਰ ਥੋੜੇ ਡਰਦੇ ਨੇ ਬਈ। ਆਇਆ ਆ ਆ ਆਇਆ ਪੁੱਤ, ਲੈ ਲੈ ਬੋਟੀ ਖਾ ਲਾ ਪੁੱਤ। ਜਾਲੀ ਬੰਦ ਕਰ ਦੂੰ ਫੇਰ ਚਾਹੇ ਨੇੜੇ ਲੱਗ ਜੇ। ਆਇਆ ਆ ਆ ਆ ਆ ਆ ਆ ਆ ਆਇਆ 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 ਆਇਆ। ਇਹਨੇ ਖਾ ਲਏ ਬਾਈ, ਇਹ ਬੈਠੀ ਆਪਦਾ, ਹੁਣ ਉਹ ਰਹਿ ਗਈ ਤੇ ਉਹ ਵੀ ਲੱਗ ਜੂ ਖਾਣ, ਪਰ ਜਦੋਂ ਪਰਾਂ ਹੋ ਗਏ। ਆ ਲੱਗ ਗਈ ਮਿੱਤਰੋ ਖਾਣ, ਠੀਕ ਹੈ। ਇਹਨੂੰ ਵੀ ਖੁੱਲੇ ਧਰੇ ਨੇ। ਤੇ ਲੈ ਮਿੱਤਰੋ, ਬਾਕੀ ਕਰਾਂਗੇ ਅੱਗੇ ਹੋਰ ਗੱਲਬਾਤ ਤੁਹਾਡੇ ਨਾਲ। ਸਾਰੀ ਵੀਡੀਓ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ ਭਰਾ ਬਣ ਕੇ।
ਤੇ ਇੱਕ ਆਪਣਾ ਆਹ ਬੱਚਾ ਸੀ ਬਾਈ, ਇਹ ਛੋਟੇ ਜਿਹੇ ਨੂੰ ਉੱਲਾ ਮਾਰਿਆ ਨੇ ਤੇ ਜਾ ਕੇ ਸੈਲਰਾਂ 'ਚ ਬਹਿ ਗਿਆ ਸੀ ਤੇ ਬਾਈ ਗੋਲਿਆਂ 'ਚ ਫਿਰਦਾ ਰਿਹਾ ਇਹ, ਪਤਾ ਨਹੀਂ ਤਾਂ ਉੱਥੇ ਇਹਨੂੰ ਐਂ ਘਮੇਰ ਹੋ ਗਈ ਬਾਈ। ਤੇ ਮੁੰਡੇ ਨੇ ਕਿਸੇ ਨੇ ਚੱਕ ਲਿਆ ਸੀ ਕਬੂਤਰਾਂ ਵਾਲੇ ਨਹੀਂ, ਤੇ ਜਿੱਦੇ ਫੜਾ ਕੇ ਗਿਆ ਬਾਈ ਉੱਦੇ ਨੂੰ ਐਂ ਹੋ ਰਿਹਾ ਸੀ, ਤੇ ਆਪਾਂ ਲਿਆਂਦਾ ਘਰੇ। ਹੁਣ ਇਹ ਫਿਰਦਾ ਰਹਿੰਦਾ ਵਿਚਾਰਾ, ਠੀਕ ਆ, ਸੈੱਟ ਹੋਣਾ ਹੋਇਆ। ਵੈਸੇ ਉਹ ਹੁੰਦਾ ਤਾਂ ਹੈ ਨਹੀਂ ਕਿਉਂਕਿ ਇਹਨੂੰ ਵਾਈਬ੍ਰੇਟ ਵਾਲਾ ਬਈ। ਆਹ ਦੇਖੋ ਧੌਣ ਖੜਦੀ ਨਹੀਂ ਇਹਦੀ, ਹੱਲੀ ਜਾਂਦੀ ਰਹਿੰਦੀ ਆ। ਇਹਨੂੰ ਉਹ ਲਕਵਾ, ਠੀਕ ਆ, ਸਿੰਪਲ ਲਕਵਾ ਨਹੀਂ ਹੈਗਾ, ਇਹ ਆਪਣੇ ਵੱਡੇ ਸ਼ਾਹ ਅੱਖਾਂ ਦਾ ਬੱਚਾ ਸੀ। ਆਹ ਦੇਖੋ ਇਹਦੀ ਧੌਣ ਹੁਣ ਖੜਦੀ ਨਹੀਂ ਇੱਕ ਥਾਂ ਤੇ, ਠੀਕ ਆ, ਭੱਜੀ ਫਿਰਦੀ ਰਹਿੰਦੀ ਆ। ਤੇ ਵਾਹਿਗੁਰੂ ਇਹ 'ਤੇ ਵੀ ਮਿਹਰ ਕਰੇ। ਤੇ ਲੈ ਬਾਈ ਆਪਾਂ ਅੱਜ ਜਿਹੜੀਆਂ ਕਬੂਤਰੀਆਂ ਸਾਂਭੀ ਜਾਂਦੇ ਹਾਂ ਹਨਾ, ਉਹਨਾਂ ਨੂੰ ਹੋਰ ਕੁਛ ਨਹੀਂ, ਪਾਣੀ ਦਿੰਨਾ ਹੁਣ ਫੋਕਾ ਸਿਰਫ, ਠੀਕ ਹੈ। ਰਸੌਂਤ ਲਾਉਣੀ ਸਵੇਰੇ ਲਾਤੀ ਆਪਾਂ, ਠੀਕ ਹੈ। ਤੇ ਇੱਕ ਗੱਲ ਜ਼ਰੂਰ ਯਾਦ ਰੱਖਿਓ ਬਈ, ਘੜੇ ਦਾ ਪਾਣੀ ਦੇਣਾ ਇਹਨਾਂ ਨੂੰ, ਠੀਕ ਹੈ। ਤੇ ਇਹੋ ਜਿਹੇ ਬਈ ਕੁੱਜੇ ਲਾ ਲਓ, ਕੁੰਡੇ ਲਾ ਲਓ, ਠੀਕ ਹੈ, ਜਿਨ੍ਹਾਂ ਨਾਲ ਇਹਨਾਂ ਨੂੰ ਪਾਣੀ ਪਿਆਉਣਾ। ਤੇ ਬਦਾਮਾਂ ਵਾਸਤੇ ਆਹ ਕੁੱਜੇ ਲਾ ਲਓ, ਠੀਕ ਹੈ, ਜ਼ਰੂਰੀ ਹੈ। ਜੇ ਆਪਾਂ ਪਾਣੀ ਪਿਆਉਣਾ ਆਪਣਾ ਠੰਡਾ ਹਨਾ, ਉਹ ਵੀ ਇਹਨਾਂ 'ਚ, ਉਹ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਪਿਆਉਣਾ, ਕੀ ਗੱਲਬਾਤ ਹੈ, ਠੀਕ ਹੈ। ਤੇ ਬਸ ਫਿਰ ਲਾ ਕੇ ਜ਼ਰੂਰ ਆ ਰੱਖੋ, ਠੀਕ ਹੈ, ਕਿਉਂਕਿ ਬਈ ਆਪਾਂ ਦੂਜਾ ਬਾਲਟੀਆਂ 'ਚ ਲਾ ਲਓ ਜਾਂ ਫਰਿੱਜ 'ਚ ਵੀ ਪਾਣੀ ਜੋ ਵੀ ਦਿੰਦੇ ਆ ਹਨਾ, ਉਹ ਪਾਣੀ ਦੀ ਤਸੀਰ ਨਹੀਂ ਠੰਡੀ ਹੁੰਦੀ ਬਈ, ਠੀਕ ਹੈ। ਇਹਨਾਂ ਕੁੱਜਿਆਂ 'ਚ ਅਤੇ ਕੁੰਡਿਆਂ 'ਚ, ਠੀਕ ਹੈ, ਪਾਣੀ ਦੀ ਤਸੀਰ ਬਹੁਤ ਛੇਤੀ ਠੰਡੀ ਹੁੰਦੀ ਹੈ, ਠੀਕ ਹੈ। ਅਤੇ ਨਾਲੇ ਪਾਣੀ ਠੰਡਾ ਹੁੰਦਾ, ਆਪਾਂ ਨੂੰ ਇਹ ਨਹੀਂ ਲੋੜ ਪੈਂਦੀ ਵੀ ਆਪਾਂ ਫਰਿੱਜ ਵਾਲਾ ਪਾਣੀ ਤਾਂ ਕਦੇ ਲਾਉਣਾ ਹੀ ਨਹੀਂ ਬਾਈ। ਤੁਸੀਂ ਯਕੀਨ ਨਹੀਂ ਮੰਨਣਾ, ਆਪਾਂ ਜਾਂਦੇ ਕਬੂਤਰ ਨੂੰ ਵੀ ਫਰਿੱਜ ਵਾਲਾ ਪਾਣੀ ਨਹੀਂ ਕਦੇ ਲਾਉਂਦੇ, ਘੜੇ ਦਾ ਪਾਣੀ ਲਾਉਂਦੇ ਆ, ਠੀਕ ਹੈ। ਵੀ ਆਪਾਂ ਕਹੀਏ ਵੀ ਆਪਾਂ ਫਰਿੱਜ ਵਾਲਾ ਪਾਣੀ ਲਾਵਾਂਗੇ ਨਾ। ਤੁਹਾਨੂੰ ਇੱਕ ਬਿੱਠ ਦਿਖਾਉਣਾ ਹੁਣ ਕਬੂਤਰਾਂ ਦੀ ਆ, ਆਹ ਬਿੱਠਾਂ ਨੇ ਬਈ, ਠੀਕ ਹੈ, ਠੀਕ ਹੈ ਮਿੱਤਰੋ। ਤੇ ਇੱਕ ਨਾ ਬਈ ਜਿਹੜੇ ਕਬੂਤਰਾਂ ਦੀ ਗਰਮੈਸ਼ ਪੈ ਜਾਂਦੀ ਹੈ ਜਾਂ ਬੱਚੇ ਬੁੱਚੇ ਹੁੰਦੇ ਨੇ ਨਾ, ਪੱਲੇ ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ ਜਿਵੇਂ ਆਹ ਬੱਚਾ ਆਪਣਾ ਕਾਲਾ ਬੈਠਾ ਹਨਾ, ਤੇ ਠੀਕ ਹੈ, ਪੱਲੇ ਡਿੱਗੀ ਬੈਠਾ, ਇਹਦਾ ਮਤਲਬ ਵੀ ਇਹ ਗਰਮੀ ਬਹੁਤ ਜ਼ਿਆਦਾ ਮੰਨੀ ਜਾਂਦਾ ਹਨਾ। ਸੋ ਇਹਦੇ ਵਾਸਤੇ ਕੀ ਕਰਨਾ ਉਹ ਵੀ ਆਜੋ ਤੁਹਾਨੂੰ ਮੈਂ ਦੱਸਦਾ। ਦੇਖੋ ਜਿਵੇਂ ਆਹ ਕਾਲਾ ਵੀ ਪੱਲੇ ਖੋਲੀ ਬੈਠਾ, ਠੀਕ ਹੈ। ਇਹਦੇ ਵਾਸਤੇ ਕੀ ਕਰਨਾ ਬਈ ਤੁਸੀਂ, ਦਹੀਂ ਹੁੰਦੀ ਹੈ ਜਿਹੜੀ ਆਪਣੀ, ਤੇ ਕਬੂਤਰਾਂ ਦੀ ਗਰਮੀ ਵਾਸਤੇ ਬਈ ਆਹ, ਠੀਕ ਹੈ, ਇਹ ਦਹੀਂ ਦਾ ਪਾਣੀ ਤੇ ਬੀਕਾਸੂਲ, ਇਹ ਦੋਵੇਂ ਚੀਜ਼ਾਂ ਮਿਕਸ ਕਰਕੇ ਦੇਵਾਂਗੇ ਬਈ। ਆਹ ਦੇਖ ਲਓ, ਇਹ 'ਚ ਆਪਾਂ ਇੱਕ ਬੀਕਾ ਸੂਟ ਪਾਇਆ ਬਈ, ਠੀਕ ਆ। ਤੇ ਦਹੀਂ ਆ, ਆਹ ਦਹੀਂ ਕਹਿ ਗਿਆ, ਦਹੀਂ ਦਾ ਪਾਣੀ ਆ, ਠੀਕ ਆ। ਇਹ ਮਿਕਸ ਕਰਕੇ ਆਪਣੇ ਜਾਨਵਰਾਂ ਨੂੰ ਦੇਵਾਂਗੇ, ਠੀਕ ਹੈ। ਇਹ 'ਚ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਵੀ ਸਾਰਿਆਂ ਨੂੰ ਦਸ ਦਸ ਐਮ ਐਲ ਦਿੱਤਾ ਜਾਵੇ। ਇਹਦਾ ਕੋਈ ਚੱਕਰ ਨਹੀਂ ਵੀ ਬਈ ਦਾਣਿਆਂ ਦੇ ਉੱਤੋਂ ਦੀ ਵੀ ਦੇ ਸਕਦੇ ਆਪਾਂ, ਕਿਉਂਕਿ ਇਹ ਤਾਂ ਚੰਗਾ ਹੀ ਹੁੰਦਾ, ਠੀਕ ਆ। ਆਪਾਂ ਦਾਣਿਆਂ ਦੇ ਉੱਤੋਂ ਦੀ ਦੇਵਾਂਗੇ। ਆਹ ਦੇਖ ਲਓ ਬਣ ਗਿਆ। ਤੇ ਪਾਣੀ ਪਾਉਣੇ ਆਪਾਂ ਥੋੜ੍ਹਾ ਜਿਹਾ ਹੋਰ, ਕਿਉਂਕਿ ਬਈ ਜਿਹੜੇ ਉੱਡਣ ਵਾਲੇ ਕਬੂਤਰ ਹੁੰਦੇ ਨਾ, ਉਹਨਾਂ ਦੇ ਵੀ ਗਰਮੀ ਪੈ ਜਾਂਦੀ ਆ ਆਪਣੇ ਦੇ ਅੰਦਰ ਉੱਡਦਿਆਂ ਦੇ। ਕਈ ਵਾਰੀ ਦਾਣੇ ਦੂਣੇ ਹੁੰਦੇ ਆ ਪੋਟੇ 'ਚ ਮਾੜਾ ਜਿਹਾ, ਜਿਵੇਂ ਹੁਣ ਦੋ ਦਿਨ ਹੋ ਗਏ ਮੌਸਮ ਵਧੀਆ ਠੀਕ ਹੈ ਹਨਾ, ਤਾਂ ਕਰਕੇ ਗਰਮੀ ਪੈ ਜਾਂਦੀ ਆ, ਉਹਦੇ ਵਾਸਤੇ ਆ ਇਹ। ਲਾ ਜੋ ਮਿੱਤਰੋ ਦਿੰਨੇ ਆ ਹੁਣ। ਪਹਿਲਾਂ ਤਾਂ ਇੱਕ ਸਰਿੰਜ ਭਰ ਕੇ ਉੱਧਰ ਲੈ ਕੇ ਚੱਲੀਏ, ਚਾਰ ਬੱਚੇ ਨੇ ਉਹਨਾਂ ਨੂੰ ਦੇਈਏ, ਠੀਕ ਆ। ਤੇ ਵੱਡਿਆਂ ਨੂੰ ਫੇਰ ਦੇਖਦੇ ਆ। ਤੇ ਆਜੋ ਮਿੱਤਰੋ ਦੇਈਏ ਕਰਾਂ। ਇਹ ਤੋਂ ਪਹਿਲਾਂ ਵਾਲੇ ਬੱਚੇ ਬਈ ਮੱਛਰਾਂ ਨੇ ਜਮਾਂ ਨਹੀਂ ਬਚਣ ਦਿੱਤੇ। ਤੇ ਆਹ ਪੱਖੀ ਹੁਣ ਆਪਾਂ ਚੇਂਜ ਕਰਕੇ ਹੁਣ ਵੱਡੀ ਲਾਈ ਆ, ਠੀਕ ਆ। ਵੀ ਇਹਦੇ ਨਾਲ ਚੱਲ ਇੰਨਾ ਵੀ ਹਵਾ ਕ੍ਰਾਸ ਹੋਈ ਜਾਂਦੀ ਆ ਹਨਾ। ਤੇ ਆਜੋ ਆਪਾਂ ਦਿੰਨੇ ਆ ਇਹਨਾਂ ਨੂੰ ਦਸ ਦਸ ਐਮ ਐਲ ਹੀ ਬਹੁਤ ਆ। ਰੁਕ ਜਾ ਬੇਟੇ, ਕਈ ਵਾਰੀ ਜੇ ਕਬੂਤਰ ਨਾ ਟਿਕੇ ਬਈ ਐ ਪੈਰ ਦੇ ਉੱਤੇ ਰੱਖ ਲਿਆ ਕਰੋ, ਠੀਕ ਹੈ। ਦਸ ਦਸ ਐਮ ਐਲ ਦੇ ਕੇ। ਇੱਕ ਆਹ ਛੋਟਾ ਜਿਹਾ ਬੱਚਾ ਆਪਣਾ, ਇਹਨੂੰ ਵੀ ਗਰਮੀ ਪਈ ਹੋਈ ਆ ਬਈ। ਓਏ ਇਹਦਾ ਤਾਂ ਪੋਟ ਵੀ ਬੰਦ ਹੋ ਰਿਹਾ, ਹਾਂ ਪੋਟ ਰੁਕ ਰਿਹਾ ਇਹਦਾ, ਕਰਦੇ ਆ ਇਹਦਾ ਇਲਾਜ। ਦੂਜਾ ਕਾਲਾ ਕਿੱਧਰ ਗਿਆ? ਆਹ ਬੈਠੀ ਆਪਣੀ ਛੋਟੀ ਜਿਹੀ ਟਿੱਡੀ। ਇਹ ਉੱਡਦੇ ਬਹੁਤ ਸੋਹਣੇ ਨੇ ਬਈ, ਪਰ ਇਹ ਆਪਾਂ ਡਾਉਣੇ ਨਹੀਂ, ਠੀਕ ਹੈ। ਗੋਡੇ ਦੀ ਭੈਣ ਭਾਈ ਨੇ ਇਹ ਦੋਹੇ, ਕਾਲਾ ਤੇ ਆਹ ਕਾਲਾ ਨੀਲਾ, ਠੀਕ ਹੈ। ਇਹਨਾਂ ਨੀਲਾ ਨਾ ਕਾਲਾ ਹੈ, ਠੀਕ ਹੈ। ਇਹਨਾਂ ਨੂੰ ਦੇਤਾ, ਹੁਣ ਵੱਡਿਆਂ ਨੂੰ ਦਿੰਨੇ ਆ ਬਈ। ਆ ਜਾਓ ਕਰਾਂ।
ਹੁਣ ਦੇਣ ਲੱਗਦੇ ਆ ਬਈ ਵੱਡਿਆਂ ਨੂੰ ਜਿਹੜੇ ਆਪਣੇ ਉੱਡਦੇ ਨੇ, ਠੀਕ ਆ। ਦੇਵਾਂਗੇ ਦਸ ਦਸ ਐਮ ਐਲ ਹੀ, ਜ਼ਿਆਦਾ ਨਹੀਂ ਦਿੰਦੇ। ਆਇਆ ਪਹਿਲਾਂ ਤਾਂ ਇਹਨੂੰ ਲਿਆਓ ਭੰਡ ਵਾਲੇ ਨੂੰ। ਇਹ ਸੁੱਕਾ ਬਈ, ਹੁਣ ਪਾਣੀ ਤੇ ਕਰਨਾ ਆਪਾਂ, ਠੀਕ ਆ। ਆਹ ਬੱਚਾ ਜਿਹੜਾ ਆਪਾਂ ਬਾਜੀ ਛੱਡਿਆ ਸੀ, ਓਏ ਹੋ ਜਾ, ਠੀਕ ਆ। ਇਹ ਵੀ ਹੁਣ ਹੋ ਗਿਆ ਥੱਲੋਂ ਸੈੱਟ ਹੋਣ ਲੱਗ ਗਿਆ। ਇਹਨੂੰ ਵੀ ਕੱਲ੍ਹ ਤੋਂ ਕੱਢਣ ਲੱਗਦੇ ਆ ਬਾਈ, ਕੱਲ੍ਹ ਨੂੰ ਨਵੇਂ ਵੀ ਬਹੁਤ ਕੱਢਾਂਗੇ ਕਬੂਤਰ ਆਪਾਂ, ਠੀਕ ਆ। ਇੱਕ ਆਪਣਾ ਆਹ ਉੱਡੀ ਜਾਂਦਾ ਸੀ, ਠੀਕ ਆ। ਇਹ ਪਾਣੀ ਤੇ ਵੀ ਕੀਤਾ ਸੀ, ਫੇਰ ਵੀ ਥੋੜ੍ਹਾ ਜਿਹਾ ਘਟ ਗਿਆ। ਇਹ ਘਟਿਆ ਕਿਉਂ ਆ? ਲੀਵਰ 'ਚ ਗਰਮੈਸ਼ ਜ਼ਿਆਦਾ ਇਹਦੇ, ਠੀਕ ਆ। ਮੂੰਹ ਬਾਹਲਾ ਪੱਟਦਾ, ਇਹਦੇ ਨਾਲ ਗਰਮੈਸ਼ ਵੀ ਨਿਕਲ ਜੂ, ਮੂੰਹ ਪੱਟਣੋਂ ਵੀ ਹਟ ਜੂ ਬਾਈ ਇਹ, ਠੀਕ ਆ। ਤੇ ਜੇ ਕਈ ਵਾਰੀ ਕੋਈ ਕਬੂਤਰ ਬਿਮਾਰ ਹੁੰਦਾ, ਜਿਵੇਂ ਸੋਕੇ ਸਾਕੇ 'ਚ ਆ ਜਾਂਦਾ ਹਨਾ, ਉਹਨੂੰ ਵੀ ਤੁਸੀਂ ਦੇ ਸਕਦੇ ਹੋ। ਆਹ ਡਿੱਡਾ ਜਿਹਾ ਆਪਾਂ ਮਸਾਂ ਬਚਾਇਆ ਬਈ, ਇਹਦੇ ਬਹੁਤ ਫੁੰਸੀਆਂ ਸੀ। ਰੱਤਾ ਬੱਚਾ ਆਪਣਾ, ਇਹਨੂੰ ਵੀ ਦੇ ਦਈਏ ਦਸ ਐਮ ਐਲ। ਤੇ ਇੱਕ ਆਪਣਾ ਆਹ ਬੱਚਾ, ਇਹ ਆਪਣੇ ਵੱਡੇ ਮੇਨ ਟੀਰੀ ਦਾ, ਆਪਣੀ ਦਾ ਫਰਿੱਜ ਵਾਲੇ ਦਾ ਬੱਚਾ ਇਹ, ਠੀਕ ਆ। ਟੀਰਾ ਕੱਢਿਆ ਉਹਨੇ ਬਈ, ਇੱਕ ਅੱਖ 'ਚ ਟੀਰ ਹੈ ਇਹਦੇ, ਠੀਕ ਆ। ਇਹਨੂੰ ਵੀ ਕੱਢਾਂਗੇ ਬਸ ਥੋੜ੍ਹੇ ਦਿਨਾਂ ਤੱਕ, ਇਹਨੂੰ ਕੱਢਣ ਲੱਗ ਜਾਂਗੇ। ਹੁਣ ਰਾਜੀ ਹੋ ਗਿਆ ਇਹ, ਵਿੱਚ ਦੀ ਥੋੜ੍ਹਾ ਜਿਹਾ ਲਿੱਸਾ ਹੋ ਗਿਆ ਸੀ, ਕਿਉਂਕਿ ਉੜਦੇ ਕਬੂਤਰ ਦੇ ਬਈ ਜੇ ਗਰਮੀ ਪੈਣ ਤੋਂ ਬਚਾ ਲਓਗੇ, ਠੀਕ ਆ, ਫੇਰ ਕਬੂਤਰ ਕਾਢ ਕੱਢ ਜਾਂਦੇ ਆ। ਜੇ ਉਹੀ ਗੱਲ ਗਰਮੀ ਪੈ ਗਈ ਲੀਵਰ 'ਚ, ਬਸ ਫੇਰ ਖਤਮ ਆ ਕਹਾਣੀ। ਸੋ ਇਹਦੇ ਕਰਕੇ ਗਰਮੀ ਪੈਣ ਤੋਂ ਬਚਾਓ, ਹੋਰ ਕੋਈ ਚੱਕਰ ਨਹੀਂ, ਠੀਕ ਆ। ਕਈ ਭਰਾ ਕਹਿੰਦੇ ਨੇ ਸਾਡੇ ਕਬੂਤਰ ਬਾਹਲਾ ਮੂੰਹ ਪੱਟਦੇ ਆ, ਮੂੰਹ ਪੱਟਦੇ ਆ, ਉਹਨਾਂ ਦਾ ਕਾਰਨ ਇਹੀ ਹੁੰਦਾ ਬਈ ਲੀਵਰ 'ਚ ਗਰਮੀ ਹੁੰਦੀ ਆ, ਠੀਕ ਆ। ਸੋ ਇੰਨੀ ਕੁ ਵੀਡੀਓ ਸੀਗੀ, ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਵ you, ਠੀਕ ਆ। ਵੱਧ ਤੋਂ ਵੱਧ ਵੀਡੀਓ ਨੂੰ ਆਪਣੀ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਸਪੋਰਟ ਕਰਿਆ ਕਰੋ, ਠੀਕ ਆ। ਤੁਹਾਡੇ ਵਾਸਤੇ ਬਈ ਲੈ ਕੇ ਆਉਂਦੇ ਰਹਾਂਗੇ ਤੇ ਬਾਕੀ ਬਾਬੇ ਨਾਨਕ ਨੇ ਕਿਰਪਾ ਕਰਨੀ ਆ, ਠੀਕ ਆ। ਮਿਹਨਤ ਆਪਾਂ ਪੂਰੀ ਕੀਤੀ ਆ, ਫਲ ਉਹ ਨਹੀਂ ਦੇਣਾ। ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ, ਧੰਨਵਾਦ।